ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਹ ਹਾਲਾਤ ਆ ਜੀ ਜੰਡਿਆਲਾ ਗੁਰੂ ਸ਼ਹਿਰ ਦੇ, ਜੰਡਿਆਲਾ ਗੁਰੂ, ਜ਼ਿਲ੍ਹਾ ਅੰਮ੍ਰਿਤਸਰ, ਜੋਤੀਸਰ ਕਲੋਨੀ। ਸੋ ਇਹ ਬੇਨਤੀ ਆ ਮੰਤਰੀ ਇੱਥੋਂ ਦੇ ਹਰਭਜਨ ਸਿੰਘ ਈਟੀਓ ਸਾਹਿਬ ਕਿ ਆਹ ਦਿਨ ਜਿਹੜੇ ਆ ਇਹ ਤਾਂ ਨਹੀਂ ਸੀ ਵੇਖੇ। ਚਲੋ ਨਸ਼ਾ ਪਹਿਲਾਂ ਵੀ ਚੱਲਦਾ ਰਿਹਾ ਵਾ, ਪਰ ਹੁਣ ਜੰਡਿਆਲਾ ਗੁਰੂ ਸ਼ਹਿਰ, ਹਰਭਜਨ ਸਿੰਘ ਈਟੀਓ ਮੰਤਰੀ ਆਮ ਆਦਮੀ ਪਾਰਟੀ, ਉਹਨਾਂ ਦਾ ਆਪਣਾ ਸ਼ਹਿਰ ਆ। ਤੇ ਆ ਕੁੜੀਆਂ ਦੇ ਹਾਲਾਤ ਵੇਖ ਲਓ, ਮੈਂ ਤੁਹਾਨੂੰ ਦਿਖਾ ਦੇਣਾ ਚਾਹੁੰਦਾ ਵੀ ਟੀਕੇ ਲਾ ਕੇ ਨਸ਼ੇ ਵਾਲੇ, ਸਮੈਕ ਵਾਲੇ ਤੇ ਆ ਖੂਨ ਦੇ ਨਾਲ ਲੱਤਾਂ ਵੀ ਜਿਹੜੀਆਂ ਲੱਥ-ਪੱਥ ਹੋਈਆਂ ਨੇ। ਸੋ ਸਤਿਕਾਰਯੋਗ ਮੰਤਰੀ ਹਰਭਜਨ ਸਿੰਘ ਈਟੀਓ ਜੀ, ਇਹ ਤੁਹਾਡੇ ਆਪਣੇ ਸ਼ਹਿਰ ਦੇ ਹਾਲਾਤ ਨੇ, ਸੋ ਇਸ ਚੀਜ਼ ਵੱਲ ਧਿਆਨ ਦਿਓ। ਜੰਡਿਆਲਾ ਗੁਰੂ ਦੇ ਵਿੱਚ ਮੁੰਡੇ ਤੇ ਤਬਾਹ ਹੋ ਰਹੇ ਆ ਨਸ਼ੇ ਦੇ ਨਾਲ, ਤੇ ਜਿਹੜੀਆਂ ਕੁੜੀਆਂ ਨੇ, ਨੌਜਵਾਨ ਬੱਚੀਆਂ ਨੇ, ਉਹ ਵੀ ਨਸ਼ੇ ਦੀ ਦਲਦਲ ਦੇ ਵਿੱਚ ਧੱਸ ਚੁੱਕੀਆਂ ਵਾ। ਕਲੋਨੀਆਂ ਦੇ ਵਿੱਚ ਜਿਹੜਾ ਵਾ ਉਹ ਹੁਣ ਇਸ ਹਾਲਤ ਦੇ ਵਿੱਚ ਕੁੜੀਆਂ ਡਿੱਗੀਆਂ ਮਿਲ ਰਹੀਆਂ ਵਾ। ਜੋਤੀਸਰ ਕਲੋਨੀ ਦੇ ਹਾਲ ਨੇ। ਆ ਗੌਰ ਕਰੋ ਜਰਾ, ਆਪਣੀਆਂ ਅੱਖਾਂ ਖੋਲ੍ਹੋ। ਸਰਕਾਰ ਨੂੰ ਬੇਨਤੀ ਆ, ਭਗਵੰਤ ਮਾਨ ਸਾਹਿਬ ਨੂੰ ਬੇਨਤੀ ਆ, SSP Amritsar ਨੂੰ ਬੇਨਤੀ ਆ, ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਆ ਕਿ ਭਾਈ ਇਹ ਇਸ ਚੀਜ਼ ਵੱਲ ਜ਼ਰੂਰ ਧਿਆਨ ਦਿਓ। ਤੁਹਾਡੇ ਸ਼ਹਿਰ ਦੇ ਵਿੱਚ, ਜੰਡਿਆਲਾ ਗੁਰੂ ਦੇ ਵਿੱਚ ਆਹ ਹਾਲਾਤ ਬਣੇ ਪਏ ਆ ਔਰ ਪੁਲਿਸ ਪ੍ਰਸ਼ਾਸਨ ਵੀ ਬਿਲਕੁਲ ਗੂੜ੍ਹੀ ਨੀਂਦ ਸੁੱਤਾ ਤੇ ਸਰਕਾਰ ਵੀ ਗੂੜ੍ਹੀ ਨੀਂਦ ਸੁੱਤੀ ਆ। ਸੋ ਜੰਡਿਆਲਾ ਗੁਰੂ ਦੇ ਵਿੱਚ ਲਗਾਤਾਰ ਚੋਰੀਆਂ ਆ, ਮਹੀਨੇ ਦੇ ਵਿੱਚ ਮੇਰੇ ਖਿਆਲ 10 ਤੋਂ 12 ਦੁਕਾਨਾਂ ਦੇ ਜਿਹੜੇ ਸ਼ਟਰ ਆ ਉਹ ਟੁੱਟ ਗਏ ਆ ਤੜਕਸਾਰ 4 ਵਜੇ। ਲੁੱਟਾਂ ਖੋਹਾਂ, ਕਤਲ ਇਹ ਨਹੀਂ ਰੁਕ ਰਹੇ। ਆ ਨਸ਼ੇ ਦੀ ਜਿਹੜੀ ਆ, ਨਸ਼ਾ ਮੁੰਡਿਆਂ ਤੱਕ ਸੀਮਤ ਸੀ, ਪਰ ਅੱਜ ਕੁੜੀਆਂ ਵੀ ਜਿਹੜੀਆਂ ਉਹ ਨਸ਼ੇ ਦੇ ਨਾਲ ਲੱਥ-ਪੱਥ ਕਲੋਨੀਆਂ ਦੇ ਵਿੱਚ ਜਿਹੜੀਆਂ ਵਾ ਉਹ ਦਿਖਾਈ ਦੇਣ ਡਈਆਂ ਵਾ। ਸੋ ਬੇਨਤੀ ਆ ਪੁਲਿਸ ਪ੍ਰਸ਼ਾਸਨ ਨੂੰ, ਮਾਨਯੋਗ DGP ਸਾਹਿਬ ਪੰਜਾਬ ਨੂੰ, SSP Amritsar ਨੂੰ ਕਿ ਭਾਈ ਇਹਦੇ ਵੱਲ ਧਿਆਨ ਦਿਓ। ਹੁਣ ਤੇ ਓਹਲੇ ਛਿਪੇ ਵਾਲੀ ਕੋਈ ਗੱਲ ਨਹੀਂ ਰਹਿ ਗਈ, ਹੁਣ ਤੇ ਕਲੋਨੀਆਂ ਦੀਆਂ ਗਲੀਆਂ ਦੇ ਵਿੱਚ ਜਿਹੜਾ ਸ਼ਰੇਆਮ ਇਹ ਕੰਮ ਹੋਣ ਲੱਗ ਪਿਆ।